Channel Punjabi ਦੇਖ ਰਹੇ ਦਰਸ਼ਕਾਂ ਦਾ ਪ੍ਰੋਗਰਾਮ USA Times ਵਿੱਚ ਬਹੁਤ ਬਹੁਤ ਸਵਾਗਤ। ਦੋਸਤੋ, ਹਾਜ਼ਰ ਅੱਜ ਦੀਆਂ ਕੁਝ ਗੱਲਾਂ ਬਾਤਾਂ, ਅੱਜ ਦੇ ਕੁਝ ਮਸਲੇ ਤੁਹਾਡੇ ਨਾਲ ਸਾਂਝੇ ਕਰਨ ਦੇ ਲਈ। ਸਭ ਤੋਂ ਪਹਿਲਾਂ ਲਟੀਸ਼ੀਆ ਜੇਮਸ ਦੇ ਉੱਪਰ ਕਾਰਵਾਈ ਸ਼ੁਰੂ ਹੋਈ ਆ। ਕੀ ਮਾਮਲਾ, ਲਟੀਸ਼ੀਆ ਜੇਮਸ ਕੌਣ ਆ, ਅਮਰੀਕਾ ਦੇ ਵਿੱਚ ਅੱਜ ਅਖਬਾਰ ਦੇ ਵਿੱਚ ਸੁਰਖੀ ਕਿਉਂ ਬਣੀ, ਇਹਦੇ ਬਾਰੇ ਗੱਲਬਾਤ ਕਰਾਂਗੇ। ਡੋਨਲਡ ਟਰੰਪ ਇਜਿਪਟ ਯਾਨੀ ਕਿ ਮਿਸਰ ਜਾ ਰਹੇ ਆ, ਇਹਦੇ ਬਾਰੇ ਗੱਲਬਾਤ ਕਰਨੀ ਆ। ਤੇ ਸਰਕਾਰ ਦੇ ਸੰਕਟ ਦੇ ਵਿੱਚ ਇਸ ਵੇਲੇ ਜੌਨ ਥਿਊਨ ਕੌਣ ਆ ਤੇ ਜੌਨ ਥਿਊਨ ਦੀ ਕੀ ਭੂਮਿਕਾ ਆ। ਪੀਟਰ ਥੀਲ ਦੇ ਚਾਰ ਭਾਸ਼ਣਾਂ ਦੀ ਇਸ ਵੇਲੇ ਬਹੁਤ ਜ਼ਿਆਦਾ ਅਮਰੀਕਾ ਦੇ ਵਿੱਚ ਚਰਚਾ ਹੋ ਰਹੀ ਹੈ। ਤੇ ਰਾਸ਼ਟਰਪਤੀ ਟਰੰਪ ਦਾ ਬਿਆਨ ਕਿ ਅਸੀਂ ਗ੍ਰੀਨਲੈਂਡ ਤੇ ਨੇਪਾਲ ਦੇ ਜਾਨਵਰਾਂ ਨੂੰ ਬਚਾਉਣ ਦੇ ਉੱਤੇ ਕਈ ਮਿਲੀਅਨ ਡਾਲਰ ਲਾਉਣਾ, ਇਹਦਾ ਕੀ ਮਤਲਬ ਆ ਤੇ ਇਹਦੇ ਕੀ ਅਸਰ ਪੈਣਗੇ। ਸਭ ਤੋਂ ਪਹਿਲੀ ਗੱਲਬਾਤ ਲਟੀਸ਼ੀਆ ਜੇਮਸ ਬਾਰੇ। ਲਟੀਸ਼ੀਆ ਜੇਮਸ ਅਟਾਰਨੀ ਜਨਰਲ ਆ ਨਿਊਯਾਰਕ ਦੀ, ਅਟਾਰਨੀ ਜਨਰਲ ਸੀ ਤੇ ਇਹਦੇ ਬਹੁਤ ਡੋਨਲਡ ਟਰੰਪ ਦੇ ਨਾਲ ਕਾਫੀ ਜ਼ਿਆਦਾ ਕਾਨੂੰਨੀ ਲੜਾਈ ਦੇ ਵਿੱਚ ਲਟੀਸ਼ੀਆ ਜੇਮਸ ਰਹੀ ਆ। ਹੁਣ ਇਹਦੇ ਉੱਤੇ ਚਾਰਜ ਲਾਏ ਗਏ ਆ। ਇਹਦੇ ਉੱਤੇ ਚਾਰਜ ਇਹ ਲਾਏ ਗਏ ਆ ਕਿ ਇੱਕ ਇਹਨੇ ਬੈਂਕ ਫਰਾਡ ਕੀਤਾ ਤੇ ਦੂਜਾ ਜਿਹੜੀ ਗਲਤ ਸਟੇਟਮੈਂਟ ਆਪਣੀ ਫਾਈਨੈਂਸ਼ੀਅਲ ਇੰਸਟੀਟਿਊਸ਼ਨ ਨੂੰ ਦਿੱਤੀ ਆ। ਮਾਮਲਾ ਕੀ ਆ? ਕਿਹਾ ਇਹ ਗਿਆ ਕਿ ਲਟੀਸ਼ੀਆ ਜੇਮਸ ਨੇ ਘਰ ਲੈਣ ਦੇ ਲਈ, ਬੰਦਾ ਇੱਕ ਘਰ ਆਪਣਾ ਪ੍ਰਾਇਮਰੀ ਰੈਜ਼ੀਡੈਂਸ ਰੱਖ ਸਕਦਾ, ਇਹਨੇ ਦੋ ਘਰਾਂ ਨੂੰ ਪ੍ਰਾਇਮਰੀ ਰੈਜ਼ੀਡੈਂਸ ਕਹਿ ਦਿੱਤਾ, ਮੌਰਗੇਜ ਸਸਤੀ ਲੈ ਲਈ, ਬੈਂਕ ਦੇ ਨਾਲ ਧੋਖਾ ਹੋਇਆ। ਜਿਹੜੀ ਪ੍ਰਾਪਰਟੀ ਟ੍ਰਾਂਜੈਕਸ਼ਨ ਦੇ ਉੱਤੇ ਇਸ ਵੇਲੇ ਸਵਾਲ ਉੱਠੇ ਆ, ਇਹਦੇ ਵਿੱਚ ਇਹ ਕਿਹਾ ਗਿਆ ਕਿ 2020 ਦੇ ਮੌਰਗੇਜ ਦੇ ਵਿੱਚ ਜਿਹੜਾ ਇਹਨੇ ਆਪਣਾ ਘਰ ਲਿਆ ਨੌਫੋਲਕ ਦੇ ਵਿੱਚ, ਵਰਜੀਨੀਆ ਦੇ ਵਿੱਚ, ਉਹਦੇ ਸੰਬੰਧੀ ਕਿ ਮਿਸ ਇੰਟਰਪ੍ਰੀਟੇਸ਼ਨ ਕੀਤੀ ਗਈ ਹੈ ਇਹਦੇ ਮੌਰਗੇਜ ਐਪਲੀਕੇਸ਼ਨ ਦੀ। ਕਿਹਾ ਇਹ ਗਿਆ ਕਿ ਜਿਹੜਾ ਉਹਦਾ ਸੈਕੰਡ ਰੈਜ਼ੀਡੈਂਸ ਆ, ਕਿ ਅਸਲ ਦੇ ਵਿੱਚ ਉਹਨੇ ਜਿਹੜਾ ਘਰ ਲਿਆ ਸੀ ਉਹ ਰੈਜ਼ੀਡੈਂਸ ਨਹੀਂ ਸੀ, ਉਹ ਇਹਦਾ ਇਨਵੈਸਟਮੈਂਟ ਪ੍ਰਾਪਰਟੀ ਸੀ। ਜਦੋਂ ਤੁਸੀਂ ਇਨਵੈਸਟਮੈਂਟ ਪ੍ਰਾਪਰਟੀ ਕਹਿੰਦੇ ਤਾਂ ਉਹਦੇ ਲਈ ਸ਼ਰਤਾਂ ਹੋਰ ਆ, ਜਿਹਦੇ ਵਿੱਚ ਤੁਸੀਂ ਰਹਿੰਦੇ ਆ, ਤੁਹਾਡਾ ਪ੍ਰਾਇਮਰੀ ਜਾਂ ਸੈਕੰਡਰੀ ਰੈਜ਼ੀਡੈਂਸ ਆ, ਉਹਦੀਆਂ ਸ਼ਰਤਾਂ ਹੋਰ ਆ। ਹੁਣ ਜਿਹੜੀ ਕਲਾਸੀਫਿਕੇਸ਼ਨ ਆ, ਆਮ ਤੌਰ ਦੇ ਉੱਤੇ ਜਦੋਂ ਲੋਨ ਦੀਆਂ ਟਰਮਸ ਆ ਉਹਦੇ ਵਿੱਚ ਉਹਦਾ ਫਾਇਦਾ ਹੁੰਦਾ, ਤੁਹਾਨੂੰ ਲੋਨ ਸੌਖਾ ਮਿਲ ਜਾਂਦਾ। ਹੁਣ ਇਸ ਮਾਮਲੇ ਦੇ ਉੱਤੇ ਕਿਹਾ ਗਿਆ ਕਿ ਉਹਨੂੰ ਬਜਾਏ ਕਿਹਾ ਗਿਆ ਕਿ ਉਹ ਉੱਥੇ ਰਹੀ ਹੈ ਨਹੀਂ, ਪਰ ਇਹਨੇ ਕਹਿ ਦਿੱਤਾ, ਸਗੋਂ ਉਹਨੂੰ ਰੈਂਟ ਤੇ ਦੇ ਦਿੱਤਾ ਤੇ ਬਾਅਦ ਦੇ ਵਿੱਚ ਫੜੀ ਗਈ। ਉਹ ਕਹਿ ਰਹੇ ਆ ਕਿ ਸਾਡੇ ਕੋਲ ਸਿਰਫ ਇੱਕ ਕਹਿ ਲਓ ਫਾਰਮ ਭਰਨ ਦੇ ਵਿੱਚ ਜਾਂ ਐਪਲੀਕੇਸ਼ਨ ਭਰਨ ਦੇ ਵਿੱਚ ਗਲਤੀ ਹੋਈ ਹੈ, ਇਹਦਾ ਹੋਰ ਗੱਲ ਕੋਈ ਨਹੀਂ। ਪਰ ਦੂਜਾ ਪੱਖ ਇਹ ਕਹਿ ਰਿਹਾ ਕਿ ਨਹੀਂ ਜੀ, ਇਹਨਾਂ ਨੇ ਜਾਣਬੁੱਝ ਕੇ ਇਹ ਸਾਰਾ ਕੁਝ ਕੀਤਾ ਆ। ਹੁਣ ਕਿਉਂਕਿ ਇਹ ਜਿੰਨਾ ਚਿਰ ਨਹੀਂ ਸਿੱਧ ਹੁੰਦਾ ਓਨਾ ਚਿਰ ਤੇ ਉਹ ਇਨੋਸੈਂਟ ਹੀ ਆ। ਡਿਪਾਰਟਮੈਂਟ ਆਫ ਜਸਟਿਸ ਜਿਹੜਾ ਇਹ ਕਾਰਵਾਈ ਕਰੂਗਾ। ਪਰ ਇੱਥੇ ਸਮਝਣ ਵਾਲੀ ਗੱਲ ਬਹੁਤ ਮਹੱਤਵਪੂਰਨ, ਜਿਹਦੇ ਕਰਕੇ ਅਮਰੀਕਾ ਦੀ ਰਾਜਨੀਤੀ ਦਾ ਇਹਦੇ ਨਾਲ ਸੰਬੰਧ ਜੁੜਦਾ ਆ, ਕਿਉਂਕਿ ਅਟਾਰਨੀ ਜਨਰਲ ਨਿਊਯਾਰਕ ਦੀ ਤੇ ਬਹੁਤ ਤਕੜੀ ਵਕੀਲ, ਮਤਲਬ ਅਮਰੀਕਾ ਦੀ, ਮਾਫੀ ਚਾਹੁੰਦਾ, ਨਿਊਯਾਰਕ ਦੀ ਜਿਹੜੀ ਸਭ ਤੋਂ ਵੱਡੀ ਵਕੀਲ ਕਹਿ ਲਓ। ਇਹਦਾ ਕੰਮ ਕੀ ਆ ਉੱਥੇ ਕੰਮ ਕੀ ਸੀਗਾ ਕਿ ਨਿਊਯਾਰਕ ਦੇ ਵਿੱਚ ਜਿਹੜਾ ਲਾ ਆ ਉਹਨੂੰ ਪ੍ਰੋਟੈਕਟ ਕਰਨਾ ਜਾਂ ਲੋਕਾਂ ਦੇ ਜਿਹੜੇ ਇੰਟਰਸਟ ਆ ਉਹਨੂੰ ਪ੍ਰੋਟੈਕਟ ਕਰਨਾ। ਹੁਣ ਰੌਲਾ ਕਿੱਥੋਂ ਪੈਂਦਾ ਜਾਂ ਨੁਕਤਾ ਇਹ ਸਾਰੇ ਕੁਝ ਦੇ ਵਿੱਚ ਕੀ ਆ? ਕਿਸੇ ਨੇ ਘਰ ਲੈ ਲਿਆ, ਪ੍ਰਾਇਮਰੀ ਜਾਂ ਸੈਕੰਡਰੀ ਰੈਜ਼ੀਡੈਂਸ ਕਹਿ ਦਿੱਤਾ, ਉਹਨੂੰ ਰੈਂਟ ਕਰ ਦਿੱਤਾ, ਇਹ ਬਹੁਤ ਛੋਟੀ ਜਿਹੀ ਗੱਲ ਆ, ਬਹੁਤ ਵੱਡਾ। ਪਰ ਇਹ ਮਸਲਾ ਵੱਡਾ ਕਿਉਂ ਬਣਿਆ? ਹੁਣ ਵੱਡਾ ਇਸ ਕਰਕੇ, ਮਤਲਬ ਹੈ ਤੇ ਉਹ ਮਤਲਬ ਗਲਤ ਗੱਲ ਤੇ ਗਲਤ ਹੀ ਆ, ਪਰ ਉਹ ਐਡੀ ਵੱਡੀ ਕਿ ਅਖਬਾਰਾਂ ਦੀਆਂ ਸੁਰਖੀਆਂ ਦੇ ਵਿੱਚ ਆ ਜਾਵੇ, ਇਹ ਇਸ ਕਰਕੇ ਕਿਉਂਕਿ ਇਹਦੀ ਰਾਸ਼ਟਰਪਤੀ ਟਰੰਪ ਦੇ ਨਾਲ ਬਣਦੀ ਨਹੀਂ। ਬਣਦੀ ਨਹੀਂ ਕਹਿ ਲਓ ਜਾਂ ਇਦਾਂ ਕਹਿ ਲਓ ਕਿ ਲੱਗਦੀ ਆ। ਲੱਗਦੀ ਦਾ ਮਤਲਬ ਕੀ ਆ ਕਿ ਇਹ ਜਿਹੜੀ ਅੱਜ ਤੱਕ ਰਾਸ਼ਟਰਪਤੀ ਟਰੰਪ ਨੂੰ ਦੋਸ਼ੀ ਕੀਤਾ ਗਿਆ, ਉਹਦੀ ਕਾਨੂੰਨੀ ਤੌਰ ਤੇ ਵਿਰੋਧੀ, ਉਹ ਇਹ ਆ, ਲਟੀਸ਼ੀਆ ਜੇਮਸ ਆ। ਲਟੀਸ਼ੀਆ ਜੇਮਸ ਨੇ ਦੋ ਵੱਡੀਆਂ ਇਨਵੈਸਟੀਗੇਸ਼ਨ ਕੀਤੀਆਂ ਸਿਵਲ ਫਰਾਡ ਟਰੰਪ, ਇਹਨਾਂ ਦੇ ਮੁੰਡਿਆਂ ਦੇ ਖਿਲਾਫ ਤੇ ਇਹਨਾਂ ਦੀ ਸਾਰੀ ਆਰਗੇਨਾਈਜੇਸ਼ਨ ਦੇ ਖਿਲਾਫ, ਔਰ ਅੱਜ ਤੱਕ ਇਹ ਭੁਗਤ ਰਹੇ ਆ। 2023 ਦੇ ਵਿੱਚ ਨਿਊਯਾਰਕ ਦੇ ਜੱਜ ਨੇ ਰਾਸ਼ਟਰਪਤੀ ਟਰੰਪ ਨੂੰ ਕਿਹਾ ਸੀ, ਹੁਣ ਰਾਸ਼ਟਰਪਤੀ ਟਰੰਪ ਜਿਹੜੇ ਨੇ ਇਹਨਾਂ ਨੂੰ ਕਿਹਾ ਸੀ ਕਿ ਤੁਹਾਡੀ ਕੰਪਨੀ ਨੇ ਗਲਤ ਇਨਫੋਰਮੇਸ਼ਨ ਦਿੱਤੀ ਆ ਕਿ ਆਪਣੀ ਪ੍ਰਾਪਰਟੀ ਦੀ ਵੈਲਿਊ ਜ਼ਿਆਦਾ ਦੱਸੀ ਆ, ਉਹਦੇ ਨਾਲ ਕੀ ਹੋਇਆ ਕਿ ਤੁਹਾਨੂੰ ਜਿਹੜਾ ਲੋਨ ਤੇ ਇੰਸ਼ੋਰੈਂਸ ਆ ਉਹਦੇ ਵਿੱਚ ਰਿਆਇਤ ਮਿਲ ਗਈ ਤੇ ਵਧੀਆ ਮਿਲ ਗਿਆ। ਇਹ ਲਟੀਸ਼ੀਆ ਜੇਮਸ ਹੀ ਸੀ ਜਿਹਦੇ ਕਰਕੇ ਟਰੰਪ ਨੂੰ 355 ਮਿਲੀਅਨ ਡਾਲਰ ਦਾ ਜੁਰਮਾਨਾ ਹੋਇਆ। ਹੁਣ ਕਿਹਾ ਇਹ ਜਾ ਰਿਹਾ, ਇੱਕ ਤੇ ਕਿਹਾ ਜਾ ਰਿਹਾ ਕਿ ਇਹਦੇ 'ਚ ਕੋਈ ਗਲਤ ਗੱਲ ਨਹੀਂ ਆ, ਉਹ ਲਟੀਸ਼ੀਆ ਜੇਮਸ ਦਾ ਕੇਸ ਸੀ, ਉਹ ਅਟਾਰਨੀ ਜਨਰਲ ਸੀਗੀ, ਉਹਨੇ ਕੇਸ ਲੜਿਆ, ਟਰੰਪ ਨੂੰ ਜੁਰਮਾਨਾ ਹੋ ਗਿਆ। ਇੱਕ ਧਿਰ ਕਹਿੰਦੀ ਆ ਵੀ ਅਸਲ ਦੇ ਵਿੱਚ ਇਹ ਰਾਜਨੀਤਿਕ ਬਦਲਾ ਆ ਕਿ ਟਰੰਪ ਨੇ ਜਾਣਬੁੱਝ ਕੇ ਉਹਨੂੰ ਇਸ ਕੇਸ ਦੇ ਵਿੱਚ ਖਿੱਚਿਆ ਹੈ, ਜਦੋਂ ਕਿ ਗੱਲ ਏਡੀ ਨਹੀਂ ਹੈ। ਪਰ ਦੂਜੀ ਇਹ ਕਹਿ ਰਿਹਾ ਗੱਲ ਕਿ ਕਾਗਜ਼ ਝੂਠ ਨਹੀਂ ਬੋਲਦੇ, ਜੇ ਉਹਨੇ ਕਾਗਜ਼ਾਂ ਦੇ ਵਿੱਚ ਫਰਾਡ ਕੀਤਾ, ਉਹਨੂੰ ਪ੍ਰਾਇਮਰੀ ਜਾਂ ਸੈਕੰਡਰੀ ਰੈਜ਼ੀਡੈਂਸ ਦੱਸਿਆ ਹੈ ਤਾਂ ਉਹਨੂੰ ਜਵਾਬ ਦੇਣਾ ਪਊਗਾ, ਜੇ ਗਲਤ ਆ ਤਾਂ ਉਹਨੂੰ ਉਹਦੀ ਸਜ਼ਾ ਹੋਊਗੀ। ਇਹਦੇ ਵਿੱਚ ਕੋਈ ਲੱਗਣ ਵਾਲੀ ਜਾਂ ਉਹਦਾ ਬਦਲਾ ਲੈਣ ਵਾਲੀ ਗੱਲ ਬਿਲਕੁਲ ਨਹੀਂ ਹੈ। ਸੋ ਰਾਸ਼ਟਰਪਤੀ ਟਰੰਪ ਨੇ ਉਹਦਾ ਖਾਸ ਤੌਰ ਦੇ ਉੱਤੇ ਨਾਂ ਲਿਆ, ਉਹਨੂੰ ਮਤਲਬ ਕਈ ਕੁਝ ਕਿਹਾ ਸੀ ਇਹ ਸਾਰੇ ਕੁਝ ਨੂੰ ਵੀ ਆਪਣੀ ਪਾਵਰ ਦਾ ਉਹ ਦੂਜੀ ਧਿਰ ਲਟੀਸ਼ੀਆ ਜੇਮਸ ਦੇ ਉੱਤੇ ਦੋਸ਼ ਲਾਉਂਦੀ ਸੀ ਕਿ ਇਹਨੇ ਆਪਣੀ ਪਾਵਰ ਦਾ ਗਲਤ ਇਸਤੇਮਾਲ ਕੀਤਾ ਵੀ ਰਾਸ਼ਟਰਪਤੀ ਟਰੰਪ ਦੇ ਖਿਲਾਫ ਜਾਂ ਉਹਨਾਂ ਗੱਲਾਂ ਬਾਤਾਂ ਦੇ ਵੀ ਜੇ ਉਹਨੇ ਜਿਹੜੇ ਟਰੰਪ ਉਹਨਾਂ ਦਾ ਜਿਹੜਾ ਸੀਗੀਆਂ ਟਰੰਪ ਦੀਆਂ ਕੰਪਨੀਆਂ, ਜੇ ਉਹਨਾਂ ਨੇ ਝੂਠ ਬੋਲਿਆ ਤੇ ਉਹ ਝੂਠ ਬੋਲਿਆ ਇੰਸ਼ੋਰੈਂਸ ਵਾਲਿਆਂ ਨੂੰ ਨੁਕਸਾਨ ਹੋਊਗਾ ਉਹਦਾ, ਜਾਂ ਉਹਦੀ ਕੰਪਨੀ ਦੀ, ਜਾਂ ਉਹਦੀ ਹੁਣ ਤੱਕ ਦੀ ਵੈਲਥ ਕਿੰਨੀ ਆ, ਉਹਦੇ ਕੋਲੇ ਪੈਸਾ ਕਿੰਨਾ ਆ, ਇਹ ਬੈਂਕ ਨੂੰ ਕੰਸਰਨ ਹੋਣਾ ਚਾਹੀਦਾ ਵੀ ਤੁਹਾਡਾ ਇਹਦੇ ਵਿੱਚ ਕੀ ਰੌਲਾ ਆ, ਜਾਂ ਤੁਸੀਂ ਜਾਣਬੁੱਝ ਕੇ ਉਹਨੂੰ ਇਸ ਕੰਮ ਦੇ ਵਿੱਚ ਜਿਹੜਾ ਖਿੱਚਿਆ ਸੀ। ਤੇ ਹੁਣ ਮਤਲਬ ਦੋਵੇਂ ਪਾਸੇ ਆਪਣੇ ਆਪਣੇ ਕਹਿ ਰਹੇ ਆ, ਪਰ ਹੁਣ ਇਹ ਆ ਕਿ ਹੁਣ ਇਹਨਾਂ ਦੇ ਉੱਤੇ ਕਿਹਾ ਲਟੀਸ਼ੀਆ ਜੇਮਸ ਨੂੰ ਕਿ ਤੁਸੀਂ ਬੈਂਕ ਨੂੰ ਝੂਠ ਬੋਲਿਆ ਮਾਰਗੇਜ ਐਪਲੀਕੇਸ਼ਨ ਦੇ ਵਿੱਚ, ਵਰਜੀਨੀਆ ਦੀ ਜਿਹੜੀ ਤੁਸੀਂ ਪ੍ਰਾਪਰਟੀ ਲਈ ਆ, ਉਹ ਕਹਿੰਦੇ ਕਿ ਇਹਨੂੰ ਕਲੇਮ ਕੀਤਾ ਗਿਆ ਸੀ ਵੀ ਇਹਦਾ ਸੈਕੰਡ ਹੋਮ ਆ, ਪਰ ਅਸਲ ਦੇ ਵਿੱਚ ਇਹਦਾ ਸੈਕੰਡ ਹੋਮ ਨਹੀਂ ਸੀ, ਇਹਨੇ ਰੈਂਟ ਕੀਤਾ ਸੀ ਤੇ ਰੈਂਟ ਕੀਤਾ ਸੀ ਤੇ ਮਤਲਬ ਇਹ ਸਿੱਧੀ ਸਿੱਧੀ ਜਿਹੜੀ ਇਨਵੈਸਟਮੈਂਟ ਪ੍ਰਾਪਰਟੀ ਸੀ। ਹੁਣ ਇਸ ਗੱਲ ਨੂੰ ਲੈ ਕੇ ਚਰਚਾ ਹੋ ਰਹੀ ਆ। ਦੇਖੋ ਵੀ ਜਿੰਨਾ ਉਹਨੇ ਇਹ ਝੂਠ ਬੋਲਿਆ ਕਿ ਮੇਰੀ ਸੈਕੰਡ ਰੈਜ਼ੀਡੈਂਸ ਆ, $18,933 ਦਾ ਉਹਨੂੰ ਫਾਇਦਾ ਹੋਇਆ।
ਸੋ ਅਮਾਉਂਟ ਵੀ ਕਾਫੀ ਵੱਡੀ ਆ। ਕੋਰਟ ਦਾ ਹੁਣ ਪ੍ਰੋਸੈਸ ਆ, ਹੁਣ ਇਹ ਤੋਂ ਬਾਅਦ ਅਕਤੂਬਰ 24 ਨੂੰ ਪੇਸ਼ੀ ਆ ਉੱਥੇ ਨਾਰਫੋਕ ਦੇ ਵਿੱਚ, ਵਰਜੀਨੀਆ ਦੇ ਵਿੱਚ, ਤੇ ਉਹਦੇ ਤੋਂ ਬਾਅਦ ਹਜੇ ਤੱਕ ਇਹ ਸਿਰਫ ਐਲੀਗੇਸ਼ਨ ਆ, ਤੇ ਜਦੋਂ ਇਹ ਪ੍ਰੂਵ ਹੋ ਜਾਂਦੇ ਆ ਤਾਂ ਫਿਰ ਬਣਦੀ ਸਜ਼ਾ ਮਿਲੂਗੀ ਤੇ ਫਿਰ ਕਿਹਾ ਜਾ ਸਕਦਾ ਵੀ ਇਹਨਾਂ ਨੇ ਸੱਚਮੁੱਚ ਉਹਦੇ ਵਿੱਚ ਫਰਾਡ ਕੀਤਾ ਆ। ਅਗਲੀ ਗੱਲਬਾਤ, ਰਾਸ਼ਟਰਪਤੀ ਟਰੰਪ ਨੇ ਜ਼ਿਕਰ ਕੀਤਾ ਕਿ ਛੇਤੀ ਇਜਿਪਟ ਜਾ ਰਹੇ ਆ, ਯਾਨੀ ਕਿ ਮਿਸਰ ਜਾ ਰਹੇ ਆ। ਮਿਸਰ ਦੇ ਵਿੱਚ ਇਸ ਫੇਰੀ ਦਾ ਮਕਸਦ ਕੀ ਹੈ ਜਾਂ ਟਰੰਪ ਕਿਉਂ ਜਾਣਾ ਚਾਹੁੰਦੇ ਆ? ਕਿਉਂਕਿ ਗਾਜ਼ਾ ਸੀਜ਼ ਫਾਇਰ ਜਿਹੜੀ ਡੀਲ ਆ, ਉਹਦੀ ਸਾਈਨਿੰਗ ਸੈਰਾਮਨੀ ਆ, ਅਫੀਸ਼ੀਅਲ ਸੀਜ਼ ਫਾਇਰ ਆ, ਉੱਥੇ ਉਹਦੀ ਸਾਈਨਿੰਗ ਸੈਰਾਮਨੀ ਜਦੋਂ ਲਿਖ ਪੜ੍ਹਤ ਹੋਣੀ ਕਿ ਹਾਂਜੀ ਇਜ਼ਰਾਈਲ ਤੇ ਹਮਾਸ, ਉਹ ਕਹਿੰਦੇ ਅਸੀਂ ਸਹਿਮਤ ਆ, ਅਸੀਂ ਜੰਗਬੰਦੀ ਕਰਨ ਲਈ ਤਿਆਰ ਆ, ਤੇ ਪੀਸ ਐਗਰੀਮੈਂਟ ਜਿਹੜਾ ਉਹਦੇ ਉੱਤੇ ਇਜ਼ਰਾਈਲ ਤੇ ਹਮਾਸ ਦੇ ਵਿਚਕਾਰ ਉੱਥੇ ਦਸਤਖਤ ਹੋਣੇ ਆ। ਤੇ ਰਾਸ਼ਟਰਪਤੀ ਟਰੰਪ ਨੇ ਕਿਹਾ ਵੀ ਇਹ ਇਜਿਪਟ ਉਸ ਸੈਰਾਮਨੀ ਦੇ ਵਿੱਚ ਸ਼ਾਮਲ ਹੋਣ ਲਈ ਜਾ ਰਹੇ ਆ। ਇਹ ਬਹੁਤ ਮਹੱਤਵਪੂਰਨ ਗੱਲ ਆ ਇਸ ਵੇਲੇ ਕਿ ਜਿਹੜੀ ਰਾਸ਼ਟਰਪਤੀ ਟਰੰਪ ਦਾ ਜਾਂ ਅਮਰੀਕਾ ਦਾ ਕਹਿ ਲਓ ਬਹੁਤ ਵੱਡਾ ਰੋਲ ਆ ਇਹ ਸੀਜ਼ ਫਾਇਰ ਕਰਾਉਣ ਦੇ ਵਿੱਚ, ਜੰਗਬੰਦੀ ਕਰਾਉਣ ਦੇ ਵਿੱਚ, ਸਾਰੀ ਗੱਲਬਾਤ ਨੂੰ ਬੰਦ ਕਰਨ ਦੇ ਵਿੱਚ, ਲੜਾਈ ਨੂੰ। ਹਾਲਾਂਕਿ ਹਜੇ ਬੰਦ ਹੁੰਦੀ ਆ ਜਾਂ ਅਫੀਸ਼ੀਅਲੀ ਕੀ ਹੁੰਦਾ ਉਹ ਗੱਲਾਂ ਬਾਤਾਂ ਆਉਣ ਵਾਲੇ ਸਮੇਂ 'ਚ ਪਤਾ ਲੱਗਣਗੀਆਂ, ਪਰ ਬਹੁਤ ਵੱਡੀ ਇਹ ਇੱਕ ਅਚੀਵਮੈਂਟ ਆ ਅਮਰੀਕਾ ਦੀ। ਔਰ ਇਹਨਾਂ ਨੇ, ਰਾਸ਼ਟਰਪਤੀ ਟਰੰਪ ਨੇ ਪਿਛਲੇ ਸਮੇਂ ਦੇ ਵਿੱਚ ਯੂਕਰੇਨ ਤੇ ਰੂਸ ਦਾ ਆਪਸ ਦੇ ਵਿੱਚ ਸਮਝੌਤਾ ਕਰਵਾਉਣ ਦੀ ਵੀ ਕੋਸ਼ਿਸ਼ ਕੀਤੀ ਹੈ, ਹਾਲਾਂਕਿ ਉਹ ਸਫਲ ਨਹੀਂ ਹੋ ਸਕੇ। ਇਹ ਬਹੁਤ ਪੋਜ਼ਿਟਿਵ ਪੱਖ ਆ ਟਰੰਪ ਦਾ, ਜਿਹੜੇ ਡੋਨਲਡ ਟਰੰਪ ਨੇ ਵੀ ਵਿਸ਼ਵ ਦੇ ਵਿੱਚ ਸ਼ਾਂਤੀ ਕਰਨ ਦੀ ਉਹ ਕੋਸ਼ਿਸ਼ ਕਰ ਰਹੇ ਆ। ਜਿਹੜਾ ਨੋਬਲ ਪੀਸ ਪ੍ਰਾਈਜ਼ ਆ ਇਹਨਾਂ ਨੂੰ, ਪੀਸ ਪ੍ਰਾਈਜ਼ ਆ ਜਿਹੜਾ ਉਹ ਮਿਲਣਾ ਸੀ ਇਹਨਾਂ ਨੂੰ, ਉਹ ਨਹੀਂ ਮਿਲ ਸਕਿਆ। ਭਾਵੇਂ ਕਿ ਉਹਦੇ ਅਨਾਉਂਸਮੈਂਟ ਤੋਂ ਕੁਝ ਚਿਰ ਪਹਿਲਾਂ ਹੀ ਰੂਸ ਦੇ ਰਾਸ਼ਟਰਪਤੀ ਵਲਾਦੀਮੀਰ ਪੁਤਿਨ ਨੇ ਕਹਿ ਦਿੱਤਾ ਸੀ ਕਿ ਅਸੀਂ ਇਸ ਗੱਲ ਦੀ ਸਪੋਰਟ ਕਰਦੇ ਹਾਂ ਕਿ ਡੋਨਲਡ ਟਰੰਪ ਨੂੰ ਇਹ ਜਿਹੜਾ ਪੀਸ ਪੁਰਸਕਾਰ ਆ, ਜਿਹੜਾ ਨੋਬਲ ਪ੍ਰਾਈਜ਼ ਦੁਨੀਆ ਦਾ ਸਭ ਤੋਂ ਵੱਡਾ ਇਨਾਮ ਆ, ਉਹ ਦਿੱਤਾ ਜਾਵੇ। ਹਾਲਾਂਕਿ ਵੈਨਜ਼ੂਏਲਾ ਦੇ ਵਿੱਚ ਇੱਕ ਵਿਰੋਧੀ ਧਿਰ ਦੀ ਨੇਤਾ ਨੂੰ ਦੇ ਦਿੱਤਾ ਗਿਆ ਜਿਹਨੇ ਉੱਥੋਂ ਡੈਮੋਕ੍ਰੇਸੀ ਨੂੰ ਬਹਾਲ ਕਰਨ ਦੀ ਕੋਸ਼ਿਸ਼ ਕੀਤੀ ਆ। ਉਹਦਾ ਕਾਰਨ ਇਹ ਆ ਕਿ 31 ਜਨਵਰੀ ਤੱਕ ਲਾਸਟ ਡੇਟ ਹੁੰਦੀ ਆ ਇਹਦੇ ਨੋਬਲ ਪ੍ਰਾਈਜ਼ ਦੇ, ਜਿਹੜੀਆਂ ਨੋਮੀਨੇਸ਼ਨਸ ਹੁੰਦੀਆਂ ਉਦੋਂ ਤੱਕ ਹੁੰਦੀਆਂ ਕਿ ਇਹਨੂੰ ਦਿੱਤਾ ਜਾਵੇ ਜਾਂ ਇਹਨੂੰ ਦਿੱਤਾ ਜਾਵੇ। ਉਹ ਕਿਉਂਕਿ ਇਹ 25 ਜਨਵਰੀ ਤੋਂ ਇਹਨਾਂ ਨੇ 20 ਜਨਵਰੀ ਨੂੰ ਤੇ ਰਾਸ਼ਟਰਪਤੀ ਟਰੰਪ ਨੇ ਸਹੁੰ ਚੁੱਕੀ ਹੈ ਹੁਣ। ਸੋ ਇਹ ਸਾਰਾ ਪ੍ਰੋਸੈਸ ਪਹਿਲਾਂ ਦਾ ਸੀਗਾ। ਉਸ ਵੇਲੇ ਨਾ ਆਹ ਡੀਲ ਹੋਈ ਸੀਗੀ ਸੀਜ਼ ਫਾਇਰ ਦੀ, ਨਾ ਹੀ ਜਿਹੜੀ ਰੂਸ ਯੂਕਰੇਨ ਦੇ ਸੰਬੰਧ ਦੇ ਵਿੱਚ ਇਹਨਾਂ ਦੇ ਯਤਨ ਸੀਗੇ, ਕਿਉਂਕਿ ਸਮਾਂ ਬਹੁਤ ਥੋੜਾ ਸੀ। ਓਨੇ ਸਮੇਂ ਦੇ ਵਿੱਚ ਤਾਂ ਡਿਸਾਈਡ ਨਹੀਂ ਕੀਤਾ ਜਾ ਸਕਦਾ ਕਿ ਇਹਨਾਂ ਨੇ ਕੋਈ ਐਡਾ ਕੰਮ ਕੀਤਾ ਜਿਹਦੇ ਨਾਲ ਪੀਸ ਪ੍ਰਾਈਜ਼ ਮਿਲ ਜਾਵੇ। ਜੇ ਹੁਣ ਕਿਤੇ ਉਹ ਡਿਸਾਈਡ ਹੋਣਾ ਹੋਵੇ ਜਾਂ ਅੱਗੇ ਕਿਤੇ ਉਹ ਡਿਸਾਈਡ ਹੋਵੇ ਤਾਂ ਡੈਫੀਨਿਟਲੀ ਇਹਨਾਂ ਦਾ ਨਾਂ ਉਹਨਾਂ ਦੇ ਵਿੱਚ ਜ਼ਰੂਰ ਆਊਗਾ। ਇਹ ਕਿਉਂਕਿ ਇਹਨਾਂ ਨੇ ਹੁਣ ਇਜਿਪਟ ਦੇ ਵਿੱਚ ਜਾਣਾ ਆ, ਪਹਿਲਾਂ ਹੀ ਜਿਹੜਾ ਇਹ ਸਾਰੇ ਕੁਝ ਦੇ ਉੱਤੇ ਗੱਲ ਇਹਨਾਂ ਦੀ ਹੋ ਚੁੱਕੀ ਆ। ਸੋ ਉੱਥੇ ਕਿ ਜਿਹੜੀ ਇਹ ਇਜਿਪਟ ਜਿਹੜਾ ਅਫੀਸ਼ੀਅਲ ਹੋਊਗਾ ਤੇ ਪਬਲਿਕ ਸੈਰਾਮਨੀ ਕਰੂਗਾ, ਤਾਂ ਕਿ ਇਹ ਸੀਜ਼ ਫਾਇਰ ਨੂੰ, ਜਿਹੜਾ ਜੰਗਬੰਦੀ ਹੋਈ ਆ, ਦੋਵਾਂ ਦੇਸ਼ ਸਹਿਮਤ ਹੋਏ ਵੀ ਆਪਾਂ ਹੁਣ ਲੜਨਾ ਨਹੀਂ, ਉਹਨੂੰ ਓਪਨਲੀ ਦਿਖਾ ਸਕੇ। ਰਾਸ਼ਟਰਪਤੀ ਟਰੰਪ ਨੇ ਕਤਰ ਦੇ ਲੀਡਰਾਂ ਦਾ, ਮਿਸਰ ਦੇ ਲੀਡਰਾਂ ਦਾ, ਤੁਰਕੀ ਦੇ ਲੀਡਰਾਂ ਦਾ, ਸਾਊਦੀ ਅਰਬ ਦੇ ਲੀਡਰਾਂ ਦਾ, ਜਾਰਡਨ ਦੇ ਲੀਡਰਾਂ ਦਾ, ਇੰਡੋਨੇਸ਼ੀਆ ਦੇ ਲੀਡਰਾਂ ਦਾ ਧੰਨਵਾਦ ਕੀਤਾ ਕਿ ਤੁਸੀਂ ਇਹਦੇ ਵਿੱਚ ਸਾਡਾ ਸਾਥ ਦਿੱਤਾ ਕਿ ਅਸੀਂ ਇਹਨਾਂ ਦੀ ਲੜਾਈ ਕਿਸੇ ਨਾ ਕਿਸੇ ਤਰ੍ਹਾਂ ਖਤਮ ਕਰਾ ਸਕੇ ਹਾਂ। ਰਾਸ਼ਟਰਪਤੀ ਟਰੰਪ ਨੇ ਇਹਨੂੰ ਬਹੁਤ ਇਨਕ੍ਰੈਡੀਬਲ ਡੇ ਕਿਹਾ ਕਿ ਬਹੁਤ ਬਹੁਤ ਇੱਕ ਵਧੀਆ ਤੇ ਮਹੱਤਵਪੂਰਨ ਦਿਨ ਆ। ਉਹਨਾਂ ਨੇ ਕਿਹਾ ਕਿ ਦੇਸ਼ ਜਿਹੜੇ ਆ ਉਹ ਆਪਸ ਦੇ ਵਿੱਚ ਇੱਦਾਂ ਇਕੱਠੇ ਨਹੀਂ ਸੀ ਪਹਿਲਾਂ, ਹੁਣ ਇਹਨਾਂ ਨੂੰ ਇਕੱਠੇ ਹੋ ਕੇ ਕੰਮ ਕਰਨਾ ਚਾਹੀਦਾ ਆ। ਇਸ ਡੀਲ ਦੇ ਵਿੱਚ ਜਿੱਦਾਂ ਕਿ ਪਹਿਲਾਂ ਵੀ ਜ਼ਿਕਰ ਕੀਤਾ ਗਿਆ, ਜਿੰਨੇ ਹੋਸਟੇਜ ਬਚਦੇ ਨੇ ਗਾਜ਼ਾ ਦੇ ਵਿੱਚ, ਉਹਨਾਂ ਨੂੰ ਆਹ ਸੋਮਵਾਰ ਜਾਂ ਮੰਗਲਵਾਰ ਉਹਨਾਂ ਨੂੰ ਰਿਹਾ ਕਰ ਦਿੱਤਾ ਜਾਣਾ। ਦੂਜਾ, ਰਾਸ਼ਟਰਪਤੀ ਟਰੰਪ ਨੇ ਇਹ ਵੀ ਕਿਹਾ ਕਿ ਬਹੁਤ ਕੰਪਲਿਕੇਟਡ ਆ ਇਸ ਵੇਲੇ ਕੁਝ ਹੋਸਟੇਜ ਨੂੰ ਕਰਨਾ, ਕਿਉਂਕਿ ਜਿਹੜੇ ਡੈੱਡ ਹੋ ਚੁੱਕੇ ਉਹਨਾਂ ਦੀਆਂ ਡੈੱਡ ਬਾਡੀਜ਼ ਕਿਸ ਤਰੀਕੇ ਦੇ ਨਾਲ ਲੱਭਣੀਆਂ ਤੇ ਕਿੱਦਾਂ ਵਾਪਸ ਕਰਨਾ, ਗਾਜ਼ਾ ਨੂੰ ਕਿਸ ਤਰੀਕੇ ਦੇ ਨਾਲ ਰੀਬਿਲਡ ਕਰਨਾ। ਜਿਹੜੀਆਂ ਅਰਬ ਦੇ ਅਮੀਰ ਦੇਸ਼ ਨੇ ਉਹ ਇਸ ਵੇਲੇ ਪੇ ਕਰਨਗੇ, ਪੈਸਾ ਦੇਣਗੇ ਕਿ ਜਿੰਨਾ ਗਾਜ਼ਾ ਤਬਾਹ ਹੋ ਚੁੱਕਾ ਉਹਨੂੰ ਸਾਰੇ ਨੂੰ ਦੁਬਾਰਾ ਬਣਾਇਆ ਜਾ ਸਕੇ। ਟਰੰਪ ਨੇ ਜਿਹੜਾ ਉਹ ਰਾਸ਼ਟਰਪਤੀ ਟਰੰਪ ਨੂੰ ਇਜ਼ਰਾਈਲ ਦੀ ਪਾਰਲੀਮੈਂਟ ਦੇ ਵਿੱਚ ਇਨਵਾਈਟ ਕੀਤਾ ਗਿਆ ਕਿ ਉੱਥੇ ਆ ਕੇ ਇਹ ਜਿਹੜੀ ਇਹਦੇ ਉੱਤੇ ਇਜ਼ਰਾਈਲ ਦੀ ਪਾਰਲੀਮੈਂਟ ਆ, ਜਿਹਨੂੰ ਕੈਨਸਟ ਕਹਿੰਦੇ ਆ, ਉਹਦੇ ਵਿੱਚ ਸੰਬੋਧਨ ਕਰਨ। ਉਹ ਸਹਿਮਤ ਹੋ ਗਿਆ ਇਸ ਗੱਲ ਦੇ ਨਾਲ ਤੇ ਇਹ ਪਹਿਲੇ ਅਮਰੀਕਾ ਦੇ ਪ੍ਰੈਜ਼ੀਡੈਂਟ ਹੋਣਗੇ ਜਿਹੜੇ ਉੱਥੇ ਜਾ ਕੇ ਸੰਬੋਧਨ ਕਰਨਗੇ। ਸੋ ਬਹੁਤ ਵੱਡਾ ਇੱਕ ਜਿਹੜਾ ਯਤਨ ਇਹਨਾਂ ਦਾ, ਤੇ ਖਾਸ ਤੌਰ ਦੇ ਉੱਤੇ ਜਦੋਂ ਹੁਣ ਇਜਿਪਟ ਦੇ ਵਿੱਚ ਜਾਣਗੇ ਤਾਂ ਇਹ ਅਫੀਸ਼ੀਅਲੀ ਜਿਹੜੀ ਡੀਲ ਆ ਉਹ ਸਾਈਨ ਹੋ ਜਾਏਗੀ। ਅਗਲੀ ਗੱਲਬਾਤ, ਇਹਨਾਂ ਦਿਨਾਂ ਦੇ ਵਿੱਚ ਜੌਨ ਥਿਊਨ ਦਾ ਨਾਮ ਬਹੁਤ ਚਰਚਾ ਦੇ ਵਿੱਚ ਹੈ ਅਮਰੀਕਾ ਦੇ ਵਿੱਚ। ਜੌਨ ਥਿਊਨ ਕੌਣ ਆ? ਜੌਨ ਥਿਊਨ ਇੱਕ ਰਿਪਬਲਿਕਨ ਸੈਨੇਟਰ ਆ ਸਾਊਥ ਡੈਕੋਟਾ ਤੋਂ। ਇਹ ਚਰਚਾ 'ਚ ਇਸ ਕਰਕੇ ਨੇ, ਇਸ ਵੇਲੇ ਸੈਨੇਟ ਦੇ ਮੈਜੋਰਿਟੀ ਲੀਡਰ ਨੇ। ਸੈਨੇਟ ਮੈਜੋਰਿਟੀ ਲੀਡਰ ਮਤਲਬ ਇਹ ਆ ਕਿ ਇਹ ਰਿਪਬਲਿਕਨ ਕੰਟਰੋਲਡ ਸੈਨੇਟ ਨੂੰ ਲੀਡ ਕਰ ਰਹੇ ਆ, ਉੱਥੋਂ ਦੇ ਲੀਡਰ ਨੇ ਇਹ, ਜਿਨ੍ਹਾਂ ਨੇ ਜਿਹੜਾ ਇਹ ਕਾਨੂੰਨ ਪਾਸ ਕਰਨੇ ਹੁੰਦੇ ਆ। ਇਸ ਵੇਲੇ ਅਮਰੀਕਾ ਦੇ ਵਿੱਚ ਸ਼ਟਡਾਊਨ ਚੱਲ ਰਿਹਾ, ਤਾਲਾਬੰਦੀ ਚੱਲ ਰਹੀ ਹੈ, ਸਰਕਾਰ ਦੇ ਕੰਮ ਬੰਦ ਪਏ ਆ। ਬੰਦ ਕਿਉਂ ਪਏ ਆ? ਉਹ ਇਸ ਕਰਕੇ ਪਏ ਆ ਕਿ ਸੈਨੇਟ ਦੇ ਵਿੱਚੋਂ ਬਿੱਲ ਪਾਸ ਨਹੀਂ ਹੋਇਆ। ਸੈਨੇਟ ਦੇ ਵਿੱਚ ਮੈਜੋਰਿਟੀ ਕਿਹਦੀ ਆ? ਰਿਪਬਲਿਕਨ ਦੀ। ਰਿਪਬਲਿਕਨ ਦਾ ਉੱਥੇ ਲੀਡਰ ਜੌਨ ਥਿਊਨ ਆ। ਮਤਲਬ ਇੱਕ ਤਰੀਕੇ ਦੇ ਨਾਲ ਜੌਨ ਥਿਊਨ ਕੋਲੋਂ ਇਹ ਪਾਸ ਨਹੀਂ ਹੋ ਰਿਹਾ ਤੇ ਇਸ ਕਰਕੇ ਜੌਨ ਥਿਊਨ ਚਰਚਾ ਦੇ ਵਿੱਚ ਆ, ਤੇ ਇਸੇ ਕਰਕੇ ਜਿਹੜੇ ਇਹ ਸੀਜ਼ ਜਿਹੜਾ ਇਸ ਵੇਲੇ ਤਾਲਾਬੰਦੀ ਹੋਈ ਆ, ਉੱਥੇ ਸ਼ਟਡਾਊਨ ਹੋਇਆ ਸਰਕਾਰ ਦਾ, ਉਹ ਇਸ ਵੇਲੇ ਚਰਚਾ ਦੇ ਵਿੱਚ ਆ। ਕਾਂਗਰਸ ਹਜੇ ਤੱਕ ਫੰਡਿੰਗ ਬਿੱਲ ਦੇ ਉੱਤੇ ਸਹਿਮਤ ਨਹੀਂ ਹੋ ਸਕੀ। ਬਿੱਲ ਪਾਸ ਕਰਨ ਦੇ ਲਈ 60 ਸੈਨੇਟਰ ਚਾਹੀਦੇ ਆ। 60 ਸੈਨੇਟਰ ਹੱਥ ਖੜਾ ਕਰਕੇ ਕਹਿ ਦੇਣ ਜਾਂ ਵੋਟ ਕਰ ਦੇਣ ਕਿ ਯੈਸ, ਅਸੀਂ ਐਗਰੀ ਕਰਦੇ ਹਾਂ, ਉਦੋਂ ਇਹ ਹੋ ਸਕਦਾ ਹੈ। ਜਿਹੜੇ ਰਿਪਬਲਿਕਨ ਨੇ ਉਹਨਾਂ ਕੋਲੇ 53 ਨੇ।
ਇੱਕ ਤੇ ਰੌਲਾ ਇਹ ਆ ਵੀ ਇਹਨਾਂ ਨੂੰ 7 ਦੂਜੇ ਚਾਹੀਦੇ ਆ, ਕੁਛ ਉਧਰੋਂ ਆਉਂਦੇ ਵੀ ਆ ਇੱਕ ਦੋ। ਅਮਰੀਕਾ ਦੇ ਵਿੱਚ ਇਹ ਖਾਸ ਗੱਲ ਹੁੰਦੀ ਆ ਕਿ ਵੀ ਜਿਹੜਾ ਸੈਨੇਟਰ ਆ, ਜਿਹੜਾ ਹਾਊਸ ਆਫ ਰੈਪ the member ਆ, ਉਹ ਆਪਣੀ ਪਾਰਟੀ ਦੇ ਨਾਲ, ਈਵਨ ਜਿਹੜਾ ਇਲੈਕਟਰਲ ਕਾਲਜ ਦਾ ਮੈਂਬਰ ਆ, ਉਹ ਆਪਣੀ ਪਾਰਟੀ ਨਾਲ ਬੱਝ ਕੇ ਵੀ ਪਾਰਟੀ ਨਾਲ ਨਹੀਂ ਬੱਝਦਾ। ਉਹਦਾ ਮਤਲਬ ਕੀ ਆ ਕਿ ਜਿਹੜਾ ਰਿਪਬਲਿਕਨ ਆ, ਉਹ ਕਹਿੰਦਾ ਠੀਕ ਆ, ਮੈਂ ਰਿਪਬਲਿਕਨ ਆ, ਮੇਰੀ ਮਤ ਜਿਹੜੀ ਤੁਹਾਡੀ ਪਾਰਟੀ ਦੇ ਨਾਲ ਜ਼ਿਆਦਾ ਮਿਲਦੀ ਆ, ਡੈਮੋਕ੍ਰੈਟ ਡੈਮੋਕ੍ਰੈਟ ਦੇ ਨਾਲ ਜ਼ਿਆਦਾ ਮਿਲਦਾ, ਪਰ ਉਹ ਫੇਰ ਵੀ ਕੁਝ ਮੁੱਦਿਆਂ ਦੇ ਉੱਤੇ ਉਹ ਨਹੀਂ ਐਗਰੀ ਕਰਦਾ ਆਪਣੀ ਪਾਰਟੀ ਦੇ ਨਾਲ। ਇਹ ਉੱਥੇ ਇਸ ਗੱਲ ਨੂੰ ਮਾੜਾ ਨਹੀਂ ਸਮਝਦੇ ਵੀ ਇਹ ਪਾਰਟੀ ਛੱਡ ਗਿਆ ਜਾਂ ਬਾਗੀ ਹੋ ਗਿਆ ਜਾਂ ਪਾਰਟੀ ਦੇ ਉਲਟ ਭੁਗਤ ਗਿਆ। ਉਹ ਕਹਿੰਦੇ ਠੀਕ ਆ, ਤੇਰਾ ਆਪਣਾ ਮਤਲਬ ਉਹਦੀ ਇੱਕ ਇੰਡੀਪੈਂਡੈਂਟ ਸੋਚ ਵੀ ਆ ਪਾਰਟੀ ਤੋਂ ਪਰੇ ਹੋ ਕੇ। ਉੱਥੇ ਫਿਰ ਕੀ ਹੁੰਦਾ, ਹੁਣ ਜਿੱਦਾਂ ਸੈਨੇਟ ਦੇ ਵਿੱਚ 60 ਚਾਹੀਦੇ ਆ, ਇਹਦਾ ਮਤਲਬ ਇਹ ਆ ਕੁਛ ਜਿਹੜੇ ਸੈਨੇਟਰ ਇੱਧਰ ਨੇ ਆਪਣੇ 100 ਨੇ, 100 ਚੋਂ 60 ਚਾਹੀਦੇ, ਕਈ ਬਿੱਲ 51 ਤੇ ਪਾਸ ਹੋ ਜਾਂਦੇ ਆ, ਪਰ ਇਹ ਜਿਹੜਾ ਬਜਟ ਪਾਸ ਹੋਣਾ, ਜਿਹੜਾ ਬਿੱਲ ਪਾਸ ਹੋਣਾ, ਇਹ 60 ਵੋਟਾਂ ਦੇ ਉੱਤੇ ਹੋਣਾ। ਜਿਹੜੇ ਕੁਛ ਆਪਣੇ ਰਿਪਬਲਿਕਨ ਨੇ, ਉਹ ਆਪਣੀ ਪਾਰਟੀ ਨਾਲ ਹੀ ਸਹਿਮਤ ਨਹੀਂ। ਉਹ ਕਹਿੰਦੇ ਵੀ ਤੁਸੀਂ ਇਹ ਗਲਤ ਕਰ ਰਹੇ ਆ, ਆਹ ਜਿਹੜੇ ਓਬਾਮਾ ਕੇਅਰ ਕੱਟ ਤੇ ਦੂਜੇ ਤੀਜੇ, ਇਹਨਾਂ ਨੂੰ ਠੀਕ ਕਰੋ। ਉਹ ਡੈਮੋਕਰੈਟਸ ਨਾਲ ਖੜ ਜਾਂਦੇ ਆ ਜਾ ਕੇ। ਇਦਾਂ ਹੀ ਡੈਮੋਕਰੈਟਸ ਦੇ ਵਿੱਚੋਂ ਇਹਨਾਂ ਨੂੰ 6-7 ਬੰਦੇ ਚਾਹੀਦੇ ਆ ਜਿਹੜੇ ਇਹ ਕਹਿੰਦੇ ਕਿ ਅਸੀਂ ਭਾਈ ਤੁਹਾਡੇ ਨਾਲ ਸਹਿਮਤ ਨਹੀਂ ਆ, ਜਿਹੜੀ ਇਹ ਰਿਪਬਲਿਕਨ ਕੰਮ ਕਰ ਰਹੇ ਆ, ਟਰੰਪ ਦੀ ਪਾਰਟੀ ਕੰਮ ਕਰ ਰਹੀ ਆ, ਇਹ ਠੀਕ ਆ, ਅਸੀਂ ਇਹਨਾਂ ਦੇ ਨਾਲ ਖੜੇ ਆ। ਹੁਣ ਉਹ 7 ਉਧਰ ਨਹੀਂ ਜਾ ਰਹੇ। ਕਈ ਵਾਰੀ 7 ਕਿੰਨੀ ਵਾਰੀ ਵੋਟਾਂ ਪੈ ਚੁੱਕੀਆਂ ਹੁਣ ਤੱਕ ਇਹ ਸਾਰੇ ਕੁਝ ਦੇ ਉੱਤੇ। ਸੋ ਉਹ ਉਸ ਮਾਮਲੇ ਦੇ ਉੱਤੇ ਸਹਿਮਤੀ ਜਿਹੜੀ ਆ ਨਹੀਂ ਹੋ ਰਹੀ। ਡੈਮੋਕ੍ਰੈਟ ਇਹ ਚਾਹੁੰਦੇ ਆ ਤੇ ਜੌਨ ਥਿਊਨ ਦਾ ਕੰਮ ਇਹ ਆ ਕਿ ਉਹਨੇ ਇਹ ਸੈਨੇਟ ਨੂੰ ਆਪਣੀ ਘੱਟੋ ਘੱਟ ਰਿਪਬਲਿਕਨ ਨੂੰ ਤਾਂ ਇਕੱਠੇ ਰੱਖਣਾ, ਉਹਨਾਂ ਨੂੰ ਇਕੱਠੇ ਰੱਖਣ ਤੋਂ ਬਾਅਦ ਫਿਰ ਉਹਨੇ ਆ ਜਿਹੜਾ ਫੈਸਲਾ ਕਰਨਾ ਕਿ ਕਿਸ ਤਰੀਕੇ ਨਾਲ ਗੱਲ ਇਧਰਲੇ ਪਾਸੇ ਜਾਂਦੀ ਹੈ। ਡੈਮੋਕ੍ਰੈਟ ਕੀ ਚਾਹੁੰਦੇ ਆ ਇਸ ਵੇਲੇ, ਜਿਹੜਾ ਅਫੋਰਡੇਬਲ ਕੇਅਰ ਐਕਟ ਆ, ਜਾਣੀ ਕਿ ਓਬਾਮਾ ਕੇਅਰ ਆ, ਉਹਨੂੰ ਜਿਹੜਾ ਮਤਲਬ ਜਿਹੜੇ ਲੋਕ ਨੂੰ ਹੈਲਪ ਹੁੰਦੀ ਆ ਉਹਨਾਂ ਦੇ ਲਈ, ਉਹਨੂੰ ਐਕਸਟੈਂਡ ਕੀਤਾ ਜਾਵੇ। ਉਹ ਕਹਿੰਦੇ ਅਸੀਂ ਤਾਂ ਵੋਟ ਕਰਨੀ ਜੇ ਇਹਦੇ ਉੱਤੇ ਸਹਿਮਤ ਹੋਣਗੇ। ਥਿਊਨ ਇਹ ਕਹਿੰਦੇ ਆ ਕਿ ਉਹ ਨੈਗੋਸ਼ੀਏਟ ਇਸ ਵੇਲੇ ਕਰ ਨਹੀਂ ਰਹੇ, ਵੇਟ ਕਰ ਰਹੇ ਆ ਕਿ ਜਿਹੜੇ ਡੈਮੋਕ੍ਰੈਟਸ ਨੇ ਉਹ ਇੱਕ ਵਾਰੀ ਇਹਨੂੰ ਮਨਜ਼ੂਰੀ ਦੇ ਦੇਣ, ਉਹਦੇ ਉੱਤੋਂ ਫੇਰ ਗੱਲਬਾਤ ਹੋਵੇ। ਆਮ ਤੌਰ ਦੇ ਉੱਤੇ ਜਿਹੜੇ ਥਿਊਨ ਨੇ ਉਹ ਟਰੰਪ ਦੇ ਬਿੱਲ ਨੂੰ ਸਿਰਫ ਰਿਪਬਲਿਕਨ ਵੋਟ ਦੇ ਨਾਲ, ਜਾਣੀ ਕਿ 100 ਚੋਂ 53 ਦੇ ਨਾਲ ਪਾਸ ਕਰ ਦਿੰਦੇ, ਪਰ ਫੰਡਿੰਗ ਦੇ ਲਈ ਜਿੱਦਾਂ ਪਹਿਲਾਂ ਦੱਸਿਆ ਕਿ ਘੱਟੋ ਘੱਟ 60 ਵੋਟਾਂ ਚਾਹੀਦੀਆਂ, 7 ਡੈਮੋਕ੍ਰੈਟ ਚਾਹੀਦੇ ਆ, ਉਹ ਆ ਨਹੀਂ ਰਹੇ। ਤੇ ਹੁਣ ਇਹਨਾਂ ਬਾਰੇ ਚਰਚਾ ਚੱਲ ਰਹੀ ਆ ਕਿ ਜਿਹੜੇ ਜੌਨ ਥਿਊਨ ਕੀ ਕਰ ਰਹੇ ਆ। ਦੂਜੇ ਪਾਸੇ ਜਿਹੜੇ ਹਾਊਸ ਦੇ ਸਪੀਕਰ ਨੇ ਉਹ ਮਾਈਕ ਜੌਨਸਨ ਨੇ। ਟਰੰਪ ਤੇ ਹਾਊਸ ਸਪੀਕਰ ਮਾਈਕ ਜੌਨਸਨ, ਉਹਨਾਂ ਨੇ ਇਹਨੂੰ ਥਿਊਨ ਨੂੰ ਬੈਕ ਕੀਤਾ ਆ। ਉਹ ਕਹਿੰਦੇ ਕਿ ਸ਼ਟ ਡਾਊਨ ਦੇ ਦੌਰਾਨ ਕੋਈ ਨੈਗੋਸ਼ੀਏਸ਼ਨ ਨਹੀਂ ਕਰਨੀ ਅਸੀਂ। ਉਹਨਾਂ ਦੀ ਸਟ੍ਰੈਟਜੀ ਇਹ ਆ ਕਿ ਨੋ ਨੈਗੋਸ਼ੀਏਸ਼ਨ ਡਿਊਰਿੰਗ ਸ਼ਟ ਡਾਊਨ। ਇਹਦਾ ਮਤਲਬ ਕੀ ਆ?
ਹੁਣ ਸਰਕਾਰੀ ਮੁਲਾਜ਼ਮਾਂ ਨੂੰ ਤਨਖਾਹ ਨਹੀਂ ਮਿਲ ਰਹੀ, ਅਗਾਂਹ ਵੀ ਨਹੀਂ ਮਿਲਣੀ, ਫਲਾਈਟਾਂ ਦੇ ਉੱਤੇ ਅਸਰ ਪੈ ਰਿਹਾ, ਹੋ ਸਕਦਾ ਬਾਕੀ ਕੰਮ ਬੰਦ ਹੋਣੇ ਸ਼ੁਰੂ ਹੋ ਜਾਣ। ਜਿੱਦਣ ਉਹ ਬੰਦ ਹੋਣੇ ਸ਼ੁਰੂ ਹੋ ਗਏ, ਲੋਕ ਪੁੱਛਣਗੇ ਭਾਈ ਹੋਇਆ ਕੀ ਹੈ ਇੱਥੇ, ਰੌਲਾ ਕੀ ਹੈ, ਕਿਉਂ ਬੰਦ ਹੋ ਰਿਹਾ? ਫਿਰ ਉਹਦਾ ਜਵਾਬ ਇਹ ਮਿਲੂਗਾ, ਇਹ ਜਿਹੜੇ ਰਿਪਬਲਿਕਨ ਇਹ ਕਹਿਣਗੇ ਕਿ ਆਹ ਡੈਮੋਕ੍ਰੈਟ ਬੈਠੇ ਨੇ, ਇਹਨਾਂ ਕਰਕੇ ਸਾਰਾ ਕੁਝ ਹੋ ਰਿਹਾ, ਇਹਨਾਂ ਨੂੰ ਕਹੋ ਸਾਡੇ ਨਾਲ ਬੈਠ ਕੇ ਗੱਲ ਕਰਨ, ਸਰਕਾਰ ਓਪਨ ਕਰ ਦੇਣ ਤੇ ਅਸੀਂ ਗੱਲਬਾਤ ਲਈ ਤਿਆਰ ਹਾਂ। ਇਹ ਉਸ ਗੱਲ ਦੀ ਉਡੀਕ ਕਰ ਰਹੇ ਆ ਕਿ ਜਿੱਦਾਂ 19 ਦੇ ਵਿੱਚ ਇਹ 34 ਦਿਨ ਤੱਕ ਪਹੁੰਚ ਗਿਆ ਸੀ, ਇਹ ਉਹਦੀ ਉਡੀਕ ਕਰ ਰਹੇ ਆ। ਸੋ ਉਹ ਹੁਣ ਇਹ ਹੈਗਾ ਕਿ ਉਹ ਕਹਿੰਦੇ ਅਸੀਂ ਗੱਲ ਕਰਾਂਗੇ ਇਹਦੇ ਤੇ, ਪਹਿਲਾਂ ਤੁਸੀਂ ਸਰਕਾਰ ਦਾ ਬਜਟ ਪਾਸ ਕਰੋ। ਸੋ ਹੁਣ ਜੇ ਥੋੜ੍ਹਾ ਜਿਹਾ ਲੰਬਾ ਹੋ ਜਾਂਦਾ, ਫੈਡਰਲ ਵਰਕਰ ਦੀ ਤਨਖਾਹ ਜਾਂਦੀ ਲੱਗਣੀ ਆ, ਲੋਕਾਂ ਦਾ ਗੁੱਸਾ ਵੱਧ ਜਾਣਾ। ਤੇ ਥਿਊਨ ਇਸ ਗੱਲ ਨੂੰ ਐਡਮਿਟ ਕਰ ਰਿਹਾ ਆ ਕਿ ਇਹ ਸਟ੍ਰੈਟਜੀ ਦਾ ਸਿੱਧਾ ਅਸਰ ਵੀ ਹੋ ਸਕਦਾ ਤੇ ਬੈਕਫਾਇਰ ਵੀ ਕਰ ਸਕਦੀ ਹੈ ਇਹ। ਜੇ ਜਿਹੜੀ ਇਹਨਾਂ ਦੀ ਹੁਣ ਪਾਲਿਸੀ ਆ, ਜੇ ਇਹ ਰਿਪਬਲਿਕਨ ਸੋਚਦੇ ਆ ਕਿ ਲੋਕ ਇਹ ਸੋਚਣਗੇ ਕਿ ਡੈਮੋਕ੍ਰੇਟਾਂ ਕਰਕੇ ਇਹ ਬਿੱਲ ਪਾਸ ਨਹੀਂ ਹੋ ਰਿਹਾ ਤੇ ਸਾਰਾ ਕੰਮ ਰੁਕਿਆ, ਇਹ ਵੀ ਤਾਂ ਲੋਕ ਸੋਚ ਸਕਦੇ ਵੀ ਤੁਹਾਡੇ ਕਰਕੇ ਹੋ ਰਿਹਾ, ਤੁਸੀਂ ਸਹਿਮਤ ਹੋ ਜਾਓ ਥੋੜ੍ਹੀਆਂ ਜਿਹੀਆਂ ਉਹਨਾਂ ਦੀਆਂ ਗੱਲਾਂ ਦੇ ਉੱਤੇ। ਸੋ ਇਹ ਸਿਚੁਏਸ਼ਨ ਬਹੁਤ ਜਿਹੜੀ ਇਸ ਵੇਲੇ ਟੇਢੀ ਆ ਤੇ ਇਹ ਸਾਰੇ ਕੁਛ ਦੇ ਵਿੱਚ ਜਿਹੜੇ ਜੌਨ ਥਿਊਨ ਨੇ ਉਹਨਾਂ ਦਾ ਰੋਲ ਬਹੁਤ ਮਹੱਤਵਪੂਰਨ ਤੇ ਬਹੁਤ ਕਰੂਸ਼ੀਅਲ ਮੰਨਿਆ ਜਾ ਰਿਹਾ। ਅਗਲੀ ਗੱਲਬਾਤ ਦੋਸਤੋ, ਇੱਕ ਹੋਰ ਨਾਂ ਬਹੁਤ ਚਰਚਾ ਦੇ ਵਿੱਚ ਆ, ਉਹ ਪੀਟਰ ਥੀਲ। ਪੀਟਰ ਥੀਲ ਇੱਕ ਟੈਕ ਬਿਲੀਅਨਰ ਆ, ਅਮੀਰ ਬੰਦਾ ਆ ਬਹੁਤ ਜ਼ਿਆਦਾ, ਕਈ ਬਿਲੀਅਨ ਡਾਲਰ ਉਹਦੇ ਕੋਲ ਦੱਸਦੇ ਆ। ਉਹ ਕਿਸੇ ਵੇਲੇ ਫੇਸਬੁੱਕ ਦਾ ਇਨਵੈਸਟਰ ਸੀਗਾ, ਜਿਹੜੇ ਪਹਿਲੇ ਇਨਵੈਸਟਰ ਸੀ ਫੇਸਬੁੱਕ ਤੇ ਜਿਨ੍ਹਾਂ ਨੇ ਪੈਸਾ ਲਾਇਆ, ਉਹਨਾਂ ਦੇ ਵਿੱਚ ਪੀਟਰ ਥੀਲ ਦਾ ਨਾਂ ਜਿਹੜਾ ਪਹਿਲਿਆਂ ਦੇ ਵਿੱਚ ਸੀਗਾ। ਉਹ ਆਪਣੇ ਆ ਜਿਹੜਾ ਪਲੈਂਟਰ ਆ, ਇੱਕ ਡਾਟਾ ਤੇ ਆਰਟੀਫਿਸ਼ੀਅਲ ਇੰਟੈਲੀਜੈਂਸ ਦੀ ਕੰਪਨੀ, ਉਹਦਾ ਕੋ ਫਾਊਂਡਰ ਵੀ ਆ। ਉਹ ਕ੍ਰਿਸਚੀਅਨ ਆ, ਕੰਜ਼ਰਵੇਟਿਵ ਆ ਤੇ ਬਹੁਤ ਰਾਸ਼ਟਰਪਤੀ ਟਰੰਪ ਦੇ ਨੇੜੇ ਦਾ ਬੰਦਾ ਆ। ਇਹਨਾਂ ਨੇ 4 ਲੈਕਚਰ ਦਿੱਤੇ ਆ ਪਿੱਛੇ ਜਿਹੇ, ਜਿਹੜੇ 4 ਲੈਕਚਰ ਨੇ ਸੈਨ ਫਰਾਂਸਿਸਕੋ ਦੇ ਵਿੱਚ ਦਿੱਤੇ, ਯਾਨੀ ਕਿ ਟੈਕ ਇੰਡਸਟਰੀ ਦੇ ਵਿੱਚ ਦਿੱਤੇ, ਜਿਹਨੂੰ ਸਿਲੀਕਨ ਵੈਲੀ ਕਹਿੰਦੇ, ਉੱਥੇ ਦਿੱਤੇ ਆ, ਜਿੱਥੇ ਪੂਰੀ ਦੁਨੀਆ ਦੇ ਜਿਹੜੇ ਇਹ ਟੈਕਨੀਕਲ ਇੰਜੀਨੀਅਰ ਤੇ ਦੂਜੇ ਸਾਰੇ ਬੈਠੇ ਆ। ਇਹਨੂੰ ਐਂਟੀ ਕ੍ਰਾਈਸਟ, ਜਿਹੜਾ ਉਹਦੇ ਨਾਂ ਉਹਦੇ ਲੈਕਚਰ ਦਾ ਦੱਸਿਆ ਜਾ ਰਿਹਾ, the anti Christ, 4 part lecture series, ਇਸ ਇੱਕ ਨਾਂ ਦੇ ਥੱਲੇ ਨੇ ਇਹ। ਉਹਨੇ ਹਰ ਇੱਕ ਦੇ ਵਿੱਚ ਰਿਲੀਜਨ ਦੀ ਗੱਲ ਕੀਤੀ ਹੈ, ਕ੍ਰਿਸਚੀਅਨਿਟੀ ਦੀ ਗੱਲ ਕੀਤੀ ਹੈ, ਰਿਲੀਜਨ ਦੇ ਨਾਲ ਉਹਨੇ ਟੈਕਨੋਲੋਜੀ ਦੀ ਗੱਲ ਕੀਤੀ ਆ, ਪਾਵਰ ਦੀ ਗੱਲ ਕੀਤੀ ਆ ਤੇ ਉਹਨੇ ਜਿਹੜਾ ਉਹਨਾਂ ਦੇ ਈਸਾਈਆਂ ਦੇ, ਕ੍ਰਿਸਚੀਅਨਸ ਦੇ ਵਿਸ਼ਵਾਸ ਨੇ, ਧਾਰਮਿਕ ਅਕੀਦੇ ਨੇ, ਉਹਨੂੰ ਉਹਨੇ ਟੈਕ ਪੋਲਿਟਿਕਸ ਦੇ ਨਾਲ ਜੋੜਿਆ। ਹੁਣ ਇਹ ਬੜਾ ਮਹੱਤਵਪੂਰਨ ਗੱਲ ਔਰ ਬਹੁਤ ਇੱਕ ਦਿਲਚਸਪ ਮੁੱਦਾ ਆ। ਇੱਕ ਪਾਸੇ ਉਹ ਧਰਮ ਦੀ ਗੱਲ ਕਰ ਰਿਹਾ, ਦੂਜੇ ਪਾਸੇ ਉਹ ਟੈਕਨੋਲੋਜੀ ਦੀ ਗੱਲ ਕਰ ਰਿਹਾ, ਤੀਜੇ ਪਾਸੇ ਉਹ ਰਾਜਨੀਤੀ ਦੀ ਗੱਲ ਕਰ ਰਿਹਾ। ਇਹਨਾਂ ਸਾਰਿਆਂ ਨੂੰ ਰਲਾ ਰਿਹਾ ਔਰ ਇਹਨੇ ਇੱਕ ਤਰੀਕੇ ਨਾਲ ਬਹਿਸ ਛੇੜ ਦਿੱਤੀ ਹੈ ਉੱਥੇ। ਹੁਣ ਉਹਨੇ ਕਿਹਾ ਕੀ ਹੈ ਇਹ ਸਾਰੇ ਕੁਝ ਦੇ ਵਿੱਚ, ਉਹਦਾ ਨਿਚੋੜ ਕੀ ਹੈ ਜਾਂ ਉਹਦੀ ਕੰਟਰੋਵਰਸੀ ਜਾਂ ਉਹਦਾ ਚਰਚਾ ਕਿਉਂ ਹੋ ਰਹੀ? ਉਹ ਕਹਿੰਦਾ ਵੀ ਜਿਹੜਾ ਐਂਟੀ ਕ੍ਰਾਈਸਟ ਕਲੇਮ ਉਹਦਾ ਜਿਹੜਾ, ਉਹ ਕਹਿ ਰਿਹਾ ਕਿ ਐਂਟੀ ਕ੍ਰਾਈਸਟ ਹੈ ਕੌਣ ਹੈ ਇਸ ਵੇਲੇ, ਕਿਹਨੂੰ ਅਸੀਂ ਕਹਿ ਸਕਦੇ ਹਾਂ? ਉਹ ਕਹਿੰਦਾ ਅੱਜ ਦੀ ਦੁਨੀਆ ਦੇ ਵਿੱਚ ਐਂਟੀ ਕ੍ਰਾਈਸਟ ਕੋਈ ਈਵਲ ਸਾਇੰਟਿਸਟ ਨਹੀਂ ਆ, ਕੋਈ ਉਸ ਕਿਸਮ ਦੇ ਲੋਕ ਨਹੀਂ ਆ, ਪਰ ਕੋਈ ਵੀ ਜਿਹੜਾ ਨਵੀਂ ਟੈਕਨੋਲੋਜੀ ਨੂੰ ਰੋਕਣਾ ਚਾਹੁੰਦਾ ਹੈ ਅੱਜ ਦੇ ਸਮੇਂ ਦੇ ਵਿੱਚ, ਉਹ ਐਂਟੀ ਕ੍ਰਾਈਸਟ ਆ। ਹੁਣ ਇਹ ਬਹੁਤ ਵੱਡੀ ਗੱਲ ਆ। ਨਵੀਂ ਟੈਕਨੋਲੋਜੀ, ਉਦਾਹਰਨ ਵਜੋਂ ਆਰਟੀਫਿਸ਼ੀਅਲ ਇੰਟੈਲੀਜੈਂਸ, ਜਿਹੜਾ ਬੰਦਾ ਵੀ ਇਸ ਚੀਜ਼ ਦਾ ਵਿਰੋਧ ਕਰ ਰਿਹਾ ਉਹ ਐਂਟੀ ਕ੍ਰਾਈਸਟ ਇਹ ਦੱਸਿਆ ਜਾ ਰਿਹਾ। ਉਹਨੇ ਇੱਕ ਕਲਾਈਮੇਟ, ਹੁਣ ਦੁਨੀਆ ਦੇ ਵਿੱਚ ਦੋ ਧਿਰਾਂ ਨੇ, ਇੱਕ ਧਿਰ ਕਹਿੰਦਾ ਕਿ ਆਰਟੀਫਿਸ਼ੀਅਲ ਇੰਟੈਲੀਜੈਂਸ ਤੇ ਜਿੰਨੀ ਟੈਕਨੋਲੋਜੀ ਹੈ ਬਹੁਤ ਬਹੁਤ ਮਹੱਤਵਪੂਰਨ ਆ, ਇਹਦੇ ਬਿਨਾਂ ਸਰ ਨਹੀਂ ਸਕਦਾ ਤੇ ਲੋਕਾਂ ਨੂੰ ਇਹ ਵੱਧ ਤੋਂ ਵੱਧ ਸਿੱਖਣੀ ਚਾਹੀਦੀ ਹੈ, ਇਹਦੇ ਬਾਰੇ ਗੱਲ ਕਰਨੀ ਚਾਹੀਦੀ ਹੈ, ਇਹਦੀ ਵਰਤੋਂ ਕਰਨੀ ਚਾਹੀਦੀ ਆ। ਇੱਕ ਦੂਜੀ ਧਿਰ ਆ, ਉਹ ਕਹਿੰਦੀ ਵੀ ਨਹੀਂ, ਇਹਦੀ ਵਰਤੋਂ ਨਹੀਂ ਕਰਨੀ ਚਾਹੀਦੀ, ਇਹਨੇ ਤਬਾਹੀ ਕਰ ਦੇਣੀ, ਹੋ ਸਕਦਾ ਮਨੁੱਖਤਾ ਦੇ ਖਾਤਮੇ ਦਾ ਕਾਰਨ ਹੀ ਆਰਟੀਫਿਸ਼ੀਅਲ ਇੰਟੈਲੀਜੈਂਸ ਜਿਹੜੀ ਇਹ ਮਸਨੂਈ ਬੁੱਧੀ ਜਿਹਨੂੰ ਕਹਿੰਦੇ ਆ ਉਹ ਬਣੂਗੀ। ਹੁਣ ਉਹਨਾਂ ਦੇ ਵਿੱਚੋਂ ਇੱਕ ਕਲਾਈਮੇਟ ਐਕਟਿਵਿਸਟ ਹੈਗੇ ਆ ਆਪਣੇ ਗ੍ਰੈਟਾ ਥਨਬਰਗ। ਗ੍ਰੈਟਾ ਥਨਬਰਗ ਤੇ ਇੱਕ ਆਰਟੀਫਿਸ਼ੀਅਲ ਇੰਟੈਲੀਜੈਂਸ ਦੇ ਬਹੁਤ ਵੱਡੇ ਆਲੋਚਕ ਆ ਐਲੀਜ਼ਰ ਯੂਡੋਵਸਕੀ। ਉਹ ਕਹਿੰਦਾ ਵੀ ਇਹ ਅਸਲ ਦੇ ਵਿੱਚ ਐਂਟੀ ਕ੍ਰਾਈਸਟ ਨੇ। ਹੁਣ ਇਹਦਾ ਸੰਬੰਧ ਕੀ ਹੋਇਆ? ਉਹ ਉੱਥੇ ਜਾ ਕੇ ਲੈਕਚਰ ਦੇ ਰਿਹਾ ਜਿੱਥੇ ਪੂਰੀ ਦੁਨੀਆ ਦੇ ਟੌਪ ਤੇ ਜਿਹੜੇ ਟੈਕ ਇੰਡਸਟਰੀ ਦੇ ਬੰਦੇ ਬੈਠੇ ਆ। ਉਹਨੂੰ ਇਹ ਜਿਹੜਾ ਥੀਲ ਦਾ ਯਕੀਨ ਕੀ ਆ ਕਿ ਸਾਇੰਟਿਸਟਸ ਨੂੰ ਜਾਂ ਆਰਟੀਫਿਸ਼ੀਅਲ ਇੰਟੈਲੀਜੈਂਸ ਦੇ ਵਿੱਚ ਪ੍ਰੋਗਰੈਸ ਕਰਨ ਨੂੰ ਰੋਕਣ ਦੇ ਨਾਲ ਹੋਊਗਾ ਕੀ ਕਿ ਗਲੋਬਲ ਡਿਕਟੇਟਰਸ਼ਿਪ ਵੱਧ ਜਾਊਗੀ ਤੇ ਇੱਥੋਂ ਤੱਕ ਕਿ ਅਮਰੀਕਾ ਤਬਾਹ ਹੋ ਜਾਊਗਾ। ਉਹਨੇ ਇਹ ਵੀ ਕਿਹਾ ਕਿ ਲੋਕ ਜਿਹੜੇ ਇਹਨਾਂ ਟੈਕਨੀਕਲ ਕੰਪਨੀਆਂ ਦੇ ਉੱਤੇ ਬਹੁਤ ਜ਼ਿਆਦਾ ਸਖਤ ਰੂਲ ਚਾਹੁੰਦੇ ਆ, ਵੀ ਉਹ ਚਾਹੁੰਦੇ ਆ ਕਿ ਇਹਨਾਂ ਨੂੰ ਆਹ ਨਾ ਕਰਨ ਦਿੱਤਾ ਜਾਵੇ, ਇਹਨਾਂ ਨੂੰ ਉਹ ਨਾ ਕਰਨ ਦਿੱਤਾ ਜਾਵੇ, ਵਾਤਾਵਰਨ ਵਾਲੇ ਨੇ, ਦੂਜੇ ਨੇ, ਉਹ ਕਹਿੰਦਾ ਅਸਲ ਦੇ ਵਿੱਚ ਉਹ ਈਵਲ ਫੋਰਸਸ ਦੀ ਮਦਦ ਕਰ ਰਹੇ ਆ। ਮਤਲਬ ਜਿਹੜੀਆਂ ਭੈੜੀਆਂ ਤਾਕਤਾਂ ਨੇ ਜਿਹੜੀ ਦੁਨੀਆ ਨੂੰ ਤਬਾਹ ਕਰਨਾ ਚਾਹੁੰਦੀਆਂ ਨੇ ਸਮੇਤ ਅਮਰੀਕਾ ਦੇ, ਉਹਨਾਂ ਦੀ ਮਦਦ ਕਰ ਰਹੇ ਆ, ਨਾ ਕਿ ਉਹ ਇਸ ਦੁਨੀਆ ਨੂੰ ਪ੍ਰੋਟੈਕਟ ਕਰ ਰਹੇ ਆ। ਹੁਣ ਆਰਗੂਮੈਂਟ ਉਹਦਾ, ਦਲੀਲ ਉਹਦੀ, ਲੌਜਿਕ ਉਹਦਾ, ਤਰਕ ਉਹਦਾ ਇਹ ਆ ਕਿ ਜਿਹੜਾ ਧਾਰਮਿਕ ਅਕੀਦਾ ਆ ਇਹ ਜਿਹੜਾ ਵਨ ਵਰਲਡ ਗਵਰਨਮੈਂਟ ਆ ਉਹਦੇ ਨਾਲ ਲੜਨ ਦੇ ਲਈ ਬਹੁਤ ਜ਼ਰੂਰੀ ਆ, ਤੇ ਜਿਹੜਾ ਕਿ ਮਨੀ ਨੂੰ ਜਾਂ ਇਹਨੂੰ ਇਨਫੋਰਮੇਸ਼ਨ ਨੂੰ ਜਾਂ ਫਰੀਡਮ ਨੂੰ ਕੰਟਰੋਲ ਕਰ ਰਿਹਾ ਹੈ ਉਹਦੇ ਪਾਸੇ ਨਹੀਂ ਜਾਣਾ ਚਾਹੀਦਾ। ਸਾਨੂੰ ਸਹੀ ਤਰੱਕੀ ਕਰਨੀ ਚਾਹੀਦੀ ਹੈ, ਸਹੀ ਕੰਮ ਕਰਨਾ ਚਾਹੀਦਾ ਤੇ ਇਹਨੂੰ ਰੋਕਣਾ ਨਹੀਂ ਚਾਹੀਦਾ। ਸੋ ਉਹ ਕਹਿੰਦਾ ਕਿ ਜਿਹੜਾ ਇਹ ਸਾਰਾ ਕੁਝ ਹੋ ਰਿਹਾ, ਇਹਦੇ ਤੋਂ ਬਚਣ ਦੇ ਲਈ ਇੱਕੋ ਇੱਕ ਧਰਮ ਹੀ ਸਾਡੇ ਕੋਲ ਰਾਹ ਆ। ਧਰਮ ਹੀ ਲੋਕਾਂ ਨੂੰ ਤਾਕਤ ਦੇ ਸਕਦਾ ਕਿ ਤੁਸੀਂ ਰੈਜ਼ਿਸਟ ਕਰੋ, ਤੁਸੀਂ ਵਿਰੋਧ ਕਰੋ। ਉਹਨੇ ਬਹੁਤ ਓਪਨਲੀ ਬਿਲ ਗੇਟਸ ਦਾ ਜਿਹੜਾ ਕ੍ਰਿਟਿਸਾਈਜ਼ ਕੀਤਾ, ਉਹਦੀ ਆਲੋਚਨਾ ਕੀਤੀ ਆ। ਉਹਨੇ ਨਿਕ ਬੋਸਟਰਮ ਦੀ ਆਲੋਚਨਾ ਕੀਤੀ ਆ, ਉਹਨੇ ਮਾਰਕ ਐਂਡਰਸਨ ਦੀ ਆਲੋਚਨਾ ਕੀਤੀ ਆ। ਉਹ ਕਹਿੰਦਾ ਇਹ ਸਾਰੇ ਦੇ ਸਾਰੇ ਜਿਹੜੇ ਬਹੁਤ ਖਤਰਨਾਕ ਨੇ। ਐਲਨ ਮਸਕ ਦੀ ਉਹਨੇ ਬਹੁਤ ਜ਼ਿਆਦਾ ਸਿਫਤ ਕੀਤੀ ਆ। ਉਹ ਕਹਿੰਦਾ ਵੀ ਬਹੁਤ ਜ਼ਿਆਦਾ ਇਹ ਸਮਾਰਟ ਬੰਦਾ ਆ। ਸੋ ਇੱਕ ਨਵੀਂ ਚਰਚਾ ਉਹਨੇ ਜਿਹੜੀ ਇਸ ਵੇਲੇ ਛੇੜ ਦਿੱਤੀ। ਇਹਦੇ ਨਾਲ ਹੀ ਅੱਜ ਦਾ ਪ੍ਰੋਗਰਾਮ ਇੱਥੇ ਸਮਾਪਤ ਕਰਦੇ ਹਾਂ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ channel Punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।